ਸੋ ਚੋਰਾਂ ਨਾਲ ਯਾਰੀਆਂ ਫਿਲਮ ਦਾ ਪ੍ਰੀਮੀਅਰ ਹੋਇਆ। ਸੋ ਇਸ ਫਿਲਮ ਦੇ ਐਕਟਰਸ ਯਾਨੀ ਕਿ Prabh Grewal ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੁਬਾਰਕਾਂ ਫਿਲਮ ਦੇ ਲਈ ਤੇ ਸਵਾਗਤ ਹੈ ਦੈਨਿਕ ਸਵੇਰਾ।
Thank you so much ਜੀ।
ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਸੋ ਫਿਲਮ ਤੁਹਾਡਾ ਪ੍ਰੀਮੀਅਰ ਹੋਇਆ, ਦਰਸ਼ਕਾਂ ਨੂੰ ਬਹੁਤ ਪਸੰਦ ਆ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਬਹੁਤ ਵਧੀਆ ਲੱਗਦਾ ਜਦੋਂ ਕੋਈ ਮੂਵੀ ਰਿਲੀਜ਼ ਹੁੰਦੀ ਹੈ ਤੇ ਸਾਰਿਆਂ ਦਾ ਆਡੀਅੰਸ ਦਾ ਰਿਸਪੌਂਸ ਦੇਖ ਕੇ ਖੁਸ਼ੀ ਹੁੰਦੀ ਹੈ, ਜੋ ਉਹਨਾਂ ਦੇ ਐਕਸਪ੍ਰੈਸ਼ਨਸ ਹੁੰਦੇ ਨੇ, ਰਿਐਕਸ਼ਨ ਹੁੰਦੇ ਨੇ, ਬਹੁਤ ਖੁਸ਼ੀ ਹੁੰਦੀ ਹੈ। ਬਟ ਅੱਜ ਸਾਡੀ ਮੂਵੀ ਫਾਈਨਲੀ ਰਿਲੀਜ਼ ਹੋ ਚੁੱਕੀ ਆ ਤੇ it was a good.
ਅੱਛਾ, ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਰਿਹਾ ਇਸਕਾ ਬਾਕੀ ਸਾਰਿਆਂ ਦੇ ਨਾਲ?
ਬਹੁਤ ਵਧੀਆ ਸੀਗਾ, ਮਤਲਬ ਬਹੁਤ ਸਮੂਥਲੀ ਸਾਡਾ ਸ਼ੂਟ ਚੱਲਿਆ। ਕੁਛ ਇੱਦਾਂ ਨਹੀਂ ਹੈਗਾ ਕਿ ਅਸੀਂ ਫਸਟ ਨਵੀਂ ਮੂਵੀ ਟੀਮ ਨਾਲ ਕੰਮ ਕਰ ਰਹੇ ਹਾਂ ਜਾਂ ਨਵੇਂ ਪ੍ਰੋਡਿਊਸਰਸ ਨੇ, ਨਵੇਂ ਡਾਇਰੈਕਟਰ ਸੀਗੇ, ਰਾਈਟਰ ਨਵੇਂ ਸੀ, ਬਟ ਬਹੁਤ ਵਧੀਆ ਸੀ। ਸਾਰਿਆਂ ਨੇ ਬਹੁਤ ਪ੍ਰੋਫੈਸ਼ਨਲੀ ਕੰਮ ਕੀਤਾ ਆ। ਮੈਂ ਕੰਗ੍ਰੈਚੁਲੇਸ਼ਨਸ ਕਰਦੀ ਹਾਂ ਸਾਰੀ ਟੀਮ ਨੂੰ, ਗੁਰਦਿਆਲ ਭਾਜੀ ਤੇ ਉਹਨਾਂ ਦੀ ਅਲਪਾਈਨ ਮੋਸ਼ਨ ਨੂੰ, ਟੀਮ ਨੂੰ ਕੰਗ੍ਰੈਚੁਲੇਸ਼ਨਸ ਕਹਿਣਾ ਚਾਹੁੰਦੀ ਹਾਂ। ਉਹਨਾਂ ਦੀ ਫਸਟ ਕੋਸ਼ਿਸ਼ ਸੀਗੀ ਤੇ ਉਮੀਦ ਕਰਦੇ ਹਾਂ ਪਰਮਾਤਮਾ ਉਹਨਾਂ ਦੀ ਇੱਦਾਂ ਹੀ ਕੋਸ਼ਿਸ਼ ਨੂੰ ਰੰਗ ਭਾਗ ਲਾਉਣ।
ਸੋ ਫਿਲਮ ਦੇ ਕਨਸੈਪਟ ਦੀ ਗੱਲ ਕਰੀਏ ਤਾਂ ਇੱਕ ਬਹੁਤ ਹੀ ਸੈਂਸਿਟਿਵ ਟੌਪਿਕ ਵੀ ਚੱਕਿਆ ਗਿਆ, ਕਿਉਂਕਿ ਜਦੋਂ ਕੁੜੀ ਦਾ ਆਪਣੇ ਬੌਸ ਦੇ ਨਾਲ ਕੰਮ ਕਰਦੀ ਹੈ ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਫੈਲਦੀਆਂ। ਸੋ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕੀ ਓਪੀਨੀਅਨ ਹੈ?
ਮੈਨੂੰ ਇਹ ਲੱਗਦਾ ਹੁੰਦਾ ਕਿ ਇਹ ਤਾਂ ਆਪਣੀ ਥਿੰਕਿੰਗ ਆ ਕਿ ਕਿਸ ਚੀਜ਼ ਨੂੰ ਤੁਸੀਂ ਕਿੱਦਾਂ ਲੈਂਦੇ ਹੋ, ਹਨਾ। ਇਹਦੇ ਵਿੱਚ ਜਸਟ ਉਹਨਾਂ ਦੇ ਆਪਣੇ ਥਾਟਸ ਸੀਗੇ, ਉਸ ਵੇ ਨਾਲ ਉਹਨਾਂ ਨੇ ਆਪਣੇ ਓਪੀਨੀਅਨ ਦਿੱਤਾ ਤੇ ਇਹ ਥਾਟਸ ਹੀ ਹੁੰਦੇ ਆ, ਤੁਸੀਂ ਕੋਈ ਅੰਡਰਸਟੈਂਡ ਕਰਦਾ, ਕੋਈ ਨਹੀਂ ਕਰਦਾ। ਬਟ ਉਹਦੇ ਵਿੱਚ ਲਾਸਟ ਵਿੱਚ ਕਲੀਅਰ ਕਰ ਦਿੱਤਾ ਆ ਕਿ ਇੱਦਾਂ ਦਾ ਕੁਛ ਹੈ ਨਹੀਂ ਸੀ ਕਿ ਕੁੜੀ ਦਾ ਬੌਸ ਨਾਲ ਕੁਛ ਨਹੀਂ ਸੀ। ਬਟ ਆਪਣੀ ਕੁਛ ਮੈਂਟੈਲਿਟੀ ਹੋ ਜਾਂਦੀ ਆ ਕਿ ਜਦੋਂ ਕਿਸੇ ਦੀ ਕਮਿਸਟਰੀ ਜਦ ਵਧੀਆ ਮੈਚ ਕਰਦੀ ਹੈ, ਚਾਹੇ ਕਿਸੇ ਪ੍ਰੋਫੈਸ਼ਨਲਿਜ਼ਮ 'ਚ ਹੋਵੇ, ਕੋਈ ਵੀ ਪ੍ਰੋਫੈਸ਼ਨ ਹੋਵੇ, ਚਾਹੇ ਡਾਕਟਰ, ਮਤਲਬ ਕਿਤੇ ਵੀ ਕੁੜੀ ਕੰਮ ਕਰਦੀ ਹੈ, ਜਦੋਂ ਉਹਦੇ ਜ਼ਿਆਦਾ ਕਲੋਜ਼ ਹੁੰਦੇ ਆ, ਅਸੀਂ ਕੰਮ ਕਰਦੇ ਹਾਂ ਤੇ ਉਹਦੇ ਕਿਸੇ ਨਾਲ ਵੀ ਜੋੜ ਦਿੱਤਾ ਜਾਂਦਾ। ਬਟ ਇਹ ਥੋੜ੍ਹੀ ਮੈਂਟੈਲਿਟੀ ਆ, ਹੋਰ ਕੁਛ ਨਹੀਂ ਹੁੰਦਾ ਹੈ।
ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹੋਗੇ?
ਸਾਡੀ ਮੂਵੀ ਰਿਲੀਜ਼ ਹੋ ਚੁੱਕੀ ਹੈ ਚੋਰਾਂ ਨਾਲ ਯਾਰੀਆਂ, ਤੇ ਪਲੀਜ਼ ਆਪਣੇ ਨੇੜਲੇ ਸਿਨੇਮਾ ਘਰਾਂ ਵਿੱਚ ਜ਼ਰੂਰ ਜਾਓ ਤੇ ਸਾਡੀ ਮੂਵੀ ਨੂੰ ਸਪੋਰਟ ਕਰੋ। Thank you.
Thank you so much.
Thank you.
So ਚੋਰਾਂ ਨਾਲ ਯਾਰੀਆਂ ਫਿਲਮ ਦਾ ਪ੍ਰੀਮੀਅਰ ਹੋਇਆ। ਸੋ ਇਸ ਫਿਲਮ ਦੇ ਐਕਟਰਸ ਯਾਨੀ ਕਿ Prabh Grewal ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੁਬਾਰਕਾਂ ਫਿਲਮ ਦੇ ਲਈ ਤੇ ਸਵਾਗਤ ਹੈ ਦੈਨਿਕ ਸਵੇਰਾ।
Thank you so much ਜੀ।
ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਸੋ ਫਿਲਮ ਤੁਹਾਡਾ ਪ੍ਰੀਮੀਅਰ ਹੋਇਆ, ਦਰਸ਼ਕਾਂ ਨੂੰ ਬਹੁਤ ਪਸੰਦ ਆ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਬਹੁਤ ਵਧੀਆ ਲੱਗਦਾ ਜਦੋਂ ਕੋਈ ਮੂਵੀ ਰਿਲੀਜ਼ ਹੁੰਦੀ ਹੈ ਤੇ ਸਾਰਿਆਂ ਦਾ ਆਡੀਅੰਸ ਦਾ ਰਿਸਪੌਂਸ ਦੇਖ ਕੇ ਖੁਸ਼ੀ ਹੁੰਦੀ ਹੈ, ਜੋ ਉਹਨਾਂ ਦੇ ਐਕਸਪ੍ਰੈਸ਼ਨਸ ਹੁੰਦੇ ਨੇ, ਰਿਐਕਸ਼ਨ ਹੁੰਦੇ ਨੇ, ਬਹੁਤ ਖੁਸ਼ੀ ਹੁੰਦੀ ਆ। ਬਟ ਅੱਜ ਸਾਡੀ ਮੂਵੀ ਫਾਈਨਲੀ ਰਿਲੀਜ਼ ਹੋ ਚੁੱਕੀ ਆ ਤੇ it was a good.
ਅੱਛਾ, ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਰਿਹਾ ਇਸਕਾ ਬਾਕੀ ਸਾਰਿਆਂ ਦੇ ਨਾਲ?
ਬਹੁਤ ਵਧੀਆ ਸੀਗਾ, ਮਤਲਬ ਬਹੁਤ ਸਮੂਥਲੀ ਸਾਡਾ ਸ਼ੂਟ ਚੱਲਿਆ। ਕੁਛ ਇੱਦਾਂ ਨਹੀਂ ਹੈਗਾ ਕਿ ਅਸੀਂ ਫਸਟ ਨਵੀਂ ਮੂਵੀ ਟੀਮ ਨਾਲ ਕੰਮ ਕਰ ਰਹੇ ਹਾਂ ਜਾਂ ਨਵੇਂ ਪ੍ਰੋਡਿਊਸਰਸ ਨੇ, ਨਵੇਂ ਡਾਇਰੈਕਟਰ ਸੀਗੇ, ਰਾਈਟਰ ਨਵੇਂ ਸੀ, ਬਟ ਬਹੁਤ ਵਧੀਆ ਸੀ। ਸਾਰਿਆਂ ਨੇ ਬਹੁਤ ਪ੍ਰੋਫੈਸ਼ਨਲੀ ਕੰਮ ਕੀਤਾ ਆ। ਮੈਂ ਕੰਗ੍ਰੈਚੁਲੇਸ਼ਨਸ ਕਰਦੀ ਹਾਂ ਸਾਰੀ ਟੀਮ ਨੂੰ, ਗੁਰਦਿਆਲ ਭਾਜੀ ਤੇ ਉਹਨਾਂ ਦੀ ਅਲਪਾਈਨ ਮੋਸ਼ਨ ਨੂੰ, ਟੀਮ ਨੂੰ ਕੰਗ੍ਰੈਚੁਲੇਸ਼ਨਸ ਕਹਿਣਾ ਚਾਹੁੰਦੀ ਹਾਂ। ਉਹਨਾਂ ਦੀ ਫਸਟ ਕੋਸ਼ਿਸ਼ ਸੀਗੀ ਤੇ ਉਮੀਦ ਕਰਦੇ ਹਾਂ ਪਰਮਾਤਮਾ ਉਹਨਾਂ ਦੀ ਇੱਦਾਂ ਹੀ ਕੋਸ਼ਿਸ਼ ਨੂੰ ਰੰਗ ਭਾਗ ਲਾਉਣ।
ਸੋ ਫਿਲਮ ਦੇ ਕਨਸੈਪਟ ਦੀ ਗੱਲ ਕਰੀਏ ਤਾਂ ਇੱਕ ਬਹੁਤ ਹੀ ਸੈਂਸਿਟਿਵ ਟੌਪਿਕ ਵੀ ਚੱਕਿਆ ਗਿਆ, ਕਿਉਂਕਿ ਜਦੋਂ ਕੁੜੀ ਦਾ ਆਪਣੇ ਬੌਸ ਦੇ ਨਾਲ ਕੰਮ ਕਰਦੀ ਹੈ ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਫੈਲਦੀਆਂ। ਸੋ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਓਪੀਨੀਅਨ ਹੈ?
ਮੈਨੂੰ ਇਹ ਲੱਗਦਾ ਹੁੰਦਾ ਕਿ ਇਹ ਤਾਂ ਆਪਣੀ ਥਿੰਕਿੰਗ ਆ ਕਿ ਕਿਸ ਚੀਜ਼ ਨੂੰ ਤੁਸੀਂ ਕਿੱਦਾਂ ਲੈਂਦੇ ਹੋ, ਹਨਾ। ਇਹਦੇ ਵਿੱਚ ਜਸਟ ਉਹਨਾਂ ਦੇ ਆਪਣੇ ਥਾਟਸ ਸੀਗੇ, ਉਸ ਵੇ ਨਾਲ ਉਹਨਾਂ ਨੇ ਆਪਣੇ ਓਪੀਨੀਅਨ ਦਿੱਤਾ ਤੇ ਇਹ ਥਾਟਸ ਹੀ ਹੁੰਦੇ ਆ, ਤੁਸੀਂ ਕੋਈ ਅੰਡਰਸਟੈਂਡ ਕਰਦਾ, ਕੋਈ ਨਹੀਂ ਕਰਦਾ। ਬਟ ਉਹਦੇ ਵਿੱਚ ਲਾਸਟ ਵਿੱਚ ਕਲੀਅਰ ਕਰ ਦਿੱਤਾ ਆ ਕਿ ਇੱਦਾਂ ਦਾ ਕੁਝ ਹੈ ਨਹੀਂ ਸੀ ਕਿ ਕੁੜੀ ਦਾ ਬੌਸ ਨਾਲ ਕੁਝ ਨਹੀਂ ਸੀ। ਬਟ ਆਪਣੀ ਕੁਝ ਮੈਂਟੈਲਿਟੀ ਹੋ ਜਾਂਦੀ ਆ ਕਿ ਜਦੋਂ ਕਿਸੇ ਦੀ ਕਮਿਸਟਰੀ ਜਦ ਵਧੀਆ ਮੈਚ ਕਰਦੀ ਹੈ, ਚਾਹੇ ਕਿਸੇ ਪ੍ਰੋਫੈਸ਼ਨਲਿਜ਼ਮ 'ਚ ਹੋਵੇ, ਕੋਈ ਵੀ ਪ੍ਰੋਫੈਸ਼ਨ ਹੋਵੇ, ਚਾਹੇ ਡਾਕਟਰ, ਮਤਲਬ ਕਿਤੇ ਵੀ ਕੁੜੀ ਕੰਮ ਕਰਦੀ ਹੈ, ਜਦੋਂ ਉਹਦੇ ਜ਼ਿਆਦਾ ਕਲੋਜ਼ ਹੁੰਦੇ ਆ, ਅਸੀਂ ਕੰਮ ਕਰਦੇ ਹਾਂ ਤੇ ਉਹਦੇ ਕਿਸੇ ਨਾਲ ਵੀ ਜੋੜ ਦਿੱਤਾ ਜਾਂਦਾ। ਬਟ ਇਹ ਥੋੜ੍ਹੀ ਮੈਂਟੈਲਿਟੀ ਆ, ਹੋਰ ਕੁਝ ਨਹੀਂ ਹੁੰਦਾ ਹੈ।
ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹੋਗੇ?
ਸਾਡੀ ਮੂਵੀ ਰਿਲੀਜ਼ ਹੋ ਚੁੱਕੀ ਹੈ ਚੋਰਾਂ ਨਾਲ ਯਾਰੀਆਂ, ਤੇ ਪਲੀਜ਼ ਆਪਣੇ ਨੇੜਲੇ ਸਿਨੇਮਾ ਘਰਾਂ ਵਿੱਚ ਜ਼ਰੂਰ ਜਾਓ ਤੇ ਸਾਡੀ ਮੂਵੀ ਨੂੰ ਸਪੋਰਟ ਕਰੋ। Thank you.
Thank you so much.
Thank you.